ਸਾਡੇ ਲੋਕ ਬਹੁਤ ਭੋਲੇ ਆ ਔਰ ਉਹਨਾਂ
ਨਹੀਂ ਹੁੰਦੇ, ਮੈਂ ਬੜਾ ਸਪਸ਼ਟ ਅੱਜ ਪੁੱਛ ਰਿਹਾ
ਭੋਲੇਪਨ ਦਾ ਜਿਹਨੇ ਵੀ ਫਾਇਦਾ ਲਿਆ, ਉਹ ਰਗੜਿਆ ਗਿਆ। ਸਾਈਂ ਜੀ ਕੋਲ ਇੱਕ ਫਕੀਰ ਆਇਆ, ਉਹ ਕਹਿੰਦਾ ਨਾ ਆਇਆ ਨਹੀਂ। ਉਹ ਮੇਰੇ ਉਸਤਾਦ ਜੀ ਨੂੰ, ਤੇ ਮੈਂ ਨਾਲ ਹੀ ਹੁੰਦਾ ਸੀ, ਸਾਨੂੰ ਉਹਨਾਂ ਨੇ ਕਿਹਾ ਜਾ ਕੇ ਸੁਨੇਹਾ ਦੇ ਦਿਓ, ਮੈਂ ਤੁਹਾਡੇ ਸਾਈਂ ਨੂੰ ਮਿਲਣਾ ਚਾਹੁੰਦਾ। ਉਹਨਾਂ ਨੇ ਕਿਹਾ ਜੇ ਚਨਾਹ ਤਰਨਾ ਆਉਂਦਾ ਤਾਂ ਆ ਜਾਵੇ। ਤੇ ਫਿਰ ਉਹ ਐਸਾ ਫਕੀਰ ਸੀ ਜਿਹਨੂੰ ਪੁੱਛ ਕੇ ਲੋਕੀ ਸਵੇਰੇ ਦੁੱਧ ਚੋਣਾ ਬੁੜੀਆਂ ਨੇ, ਮਾਈਆਂ ਭੈਣਾਂ ਨੇ, ਦੁੱਧ ਵੀ ਉਹਨਾਂ ਤੋਂ, ਪਹਿਲਾ ਦੁੱਧ ਉਹਨਾਂ ਨੂੰ ਲੈ ਕੇ ਆਉਣਾ, ਸੇਵਾ ਕਰਨੀ। ਫਿਰ ਉਹ ਐਸਾ ਕੁਕਰਮ ਕਰਦੇ ਫੜੇ ਗਏ। ਸਾਈਂ ਜੀ ਕੋਲ ਚਲੇ ਗਿਆ ਉਹ, ਸਾਈਂ ਜੀ ਨੇ ਫਿਰ ਉਹਨਾਂ ਨੂੰ ਇੱਕ ਸੁਰਖੀ ਤੇ ਇੱਕ ਕੋਈ ਸੁਰਖੀ ਨੂੰ ਲਿਪਸਟਿਕ ਕਹਿੰਦੇ ਆ, ਲਿਪਸਟਿਕ ਤੇ ਕੁਛ ਇਦਾਂ ਦੀਆਂ ਚੀਜ਼ਾਂ ਦਿੱਤੀਆਂ ਜਿਹੜੀ ਲੇਡੀਜ਼ ਇਸਤੇਮਾਲ। ਫੇਰ ਵੀ ਨਹੀਂ ਉਹ ਬੰਦਾ ਸਮਝਿਆ। ਤੇ ਫਿਰ ਇੱਥੇ ਆਇਆ, ਤੜਕੇ ਜਿਹਾ ਫੜ ਲਿਆ ਉਹਨੂੰ ਕੁਛ ਕਰਦਿਆਂ, ਫਿਰ ਉਹਨੂੰ ਖੋਤੇ ਤੇ ਚੜ੍ਹਾ ਕੇ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ, ਮੈਂ ਕਿਹਾ ਸ਼ਹਿਰ ਛੱਡ ਜਾਏ। ਟੋਲਿਆਂ ਦੇ ਟੋਲੇ ਆਉਂਦੇ ਸੀ, ਸਾਈਂ ਜੀ, ਸਾਡੀ ਬਾਂਹ ਨਾ ਛੱਡਿਓ ਜੀ, ਸਾਈਂ ਜੀ, ਫੜ ਕੇ ਸਾਈਂ ਦੀ। ਮੈਂ ਕਿਹਾ ਆਹ ਸਾਰਾ ਉਹਨੂੰ ਅੰਦਰ ਕਰਾਇਆ ਹੋਇਆ, ਤੁਸੀਂ ਆਪ ਕਰਪਟ ਬਣਾਉਂਦੀਆਂ। ਮੈਨੂੰ ਬੇਤਰਤੀਬ ਦਾੜ੍ਹੀ, ਬੇਤਰਤੀਬ ਕੇਸ, ਬੇਤਰਤੀਬ ਜਿਹਾ ਇੱਕ ਆਪਣਾ ਲੱਗਾ ਸੀ ਕੰਧ ਨਾਲ, ਮੈਨੂੰ ਐਡਾ ਸੋਹਣਾ ਲੱਗਾ ਬੰਦਾ ਉਹ। ਉਹ ਗਲੈਮਰ ਸਾਨੂੰ ਕਹਿੰਦੇ ਹੁਸਨ ਦੀ ਪਰਿਭਾਸ਼ਾ ਕਿ ਅੱਜ ਕਹਿੰਦੇ ਜੋ ਜਿਸ ਕੋ ਪਸੰਦ ਆ ਗਿਆ, ਹੈ ਨਾ? ਉਹ ਮੈਂ ਉਹਨਾਂ ਨੂੰ ਸਲਾਮ ਬੁਲਾਈ, ਕਹਿੰਦਾ ਉੱਧਰੋਂ ਆਇਆ? ਮੈਂ ਕਿਹਾ ਹਾਂਜੀ। ਕਹਿੰਦਾ ਇੱਕ ਸੁਨੇਹਾ ਦੇ ਦੇਈਂ, ਜਿੱਥੇ ਆ ਗੱਲਾ ਉੱਥੇ ਨਹੀਂ ਅੱਲਾ, ਜਿੱਥੇ ਆ ਰੌਲਾ ਉੱਥੇ ਨਹੀਂ ਜੋ ਮੌਲਾ। ਇਹ ਇਕੱਲੇ ਡੇਰਿਆਂ ਤੇ ਨਹੀਂ, ਧਾਰਮਿਕ ਦੁਕਾਨਾਂ, ਹਰ ਧਰਮ 'ਚ, ਹਰ ਜਗ੍ਹਾ ਜਿੱਥੇ ਗੋਲਕ ਆ ਗਿਆ ਉੱਥੇ ਸਮਝੋ ਉਹ ਪ੍ਰਾਪਰਟੀ ਬਣ ਜਾਂਦੀ ਹੈ ਨਾ। ਜਿੰਨੀ ਦੇਰ ਇਹ ਪ੍ਰਾਪਰਟੀ ਨਹੀਂ ਬਣਦੀ ਡੇਰੇ, ਓਨੀ ਦੇਰ ਨਾ ਕੋਈ Controversy ਆ।
ਤੁਹਾਨੂੰ ਲਾਲਚ ਕਿੰਨੀ ਗੋਲਕ ਆ ਰਹੀ ਹੈ?
ਜਦੋਂ ਕੰਮ ਚੱਲ ਜਾਂਦਾ। ਬਹੁਤ ਬੇਸ਼ੁਮਾਰ ਹੁਣ ਤਾਂ, ਪਰ ਪਹਿਲਾਂ ਉੱਥੇ ਕੁਝ ਨਹੀਂ ਸੀ ਹੁੰਦਾ।
ਨਕੋਦਰ ਕਿੰਨਾ ਸਿਸਟਮ
ਜਦੋਂ ਮੈਂ ਗਿਆ ਉੱਥੇ ਕੱਖ ਨਹੀਂ ਸੀ ਹੁੰਦਾ। ਅਸੀਂ ਉਹ ਲੋਕ ਆ ਜਿਹੜੇ ਆਪਣੇ ਕੁੱਲੀ ਨੂੰ ਅੱਗ ਲਾ ਕੇ ਤਮਾਸ਼ਾ ਵੇਖਣ ਵਾਲੇ ਆ। ਕਹਿੰਦੇ ਤੇ ਖੇਤੀ ਖਸਮਾਂ ਸੇਤੀ, ਗੱਦੀ ਨਸ਼ੀਨ ਬਣ ਕੇ ਇਲੈਕਸ਼ਨ ਲੁਕਸ਼ਨ ਥੋੜ੍ਹੀ ਲੜੀਦੀ ਆ। ਫਿਰ ਉੱਥੇ ਬਹਿਣਾ ਚਾਹੀਦਾ ਸੀ, ਬਹਿ ਕੇ ਉਹਦੀ ਰਾਖੀ ਕਰਦੇ। ਤੇ ਜਦੋਂ ਮੈਨੂੰ ਪਤਾ ਲੱਗਾ ਕਿ ਕੁਛ ਨਾ ਕੁਛ ਗੜਬੜ ਆ, ਤੇ ਫਿਰ ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ, ਟਕਰਾਉਣ ਵਾਲਾ ਬੰਦਾ ਨਹੀਂ, ਮੈਂ ਲੜਨ ਭਿੜਨ ਵਾਲਾ ਬੰਦਾ ਨਹੀਂ, ਜਾਂ ਮੈਂ ਉੱਥੇ ਜਾ ਕੇ ਕਹਾਂ ਮੈਂ ਸਾਈਂ ਆ ਗਿਆ ਬਈ, ਮੈਂ ਗੱਦੀ ਨਸ਼ੀਨ ਆ ਗਿਆ। ਨਾ, ਨਾ,
ਤੁਹਾਨੂੰ ਮੱਥਾ ਨਹੀਂ ਟੇਕਦੇ ਆ ਕੇ ਕਿ ਸਾਈਂ ਜੀ ਆਏ?
ਮੱਥਾ ਬਹੁਤ ਟੇਕਦੇ ਸੀ ਪਹਿਲਾਂ।
ਨਹੀਂ, ਨਹੀਂ, ਸਾਈਂ ਜੀ ਕਹਿ ਕੇ ਜਿਵੇਂ ਬਾਕੀ
ਸਾਰੇ, ਹਾਂ, ਟੇਕਦੇ, ਸਾਰੇ ਮੱਥਾ ਟੇਕਦੇ, ਪਰ ਮੈਂ ਟਿਕਵਾਇਆ ਨਹੀਂ ਕਦੀ ਮੱਥਾ। ਸਾਡੇ ਲੋਕ ਇਨੋਸੈਂਟ ਬਹੁਤ ਹੈ।
ਤੁਸੀਂ ਕਰਾਮਾਤਾਂ ਨਹੀਂ
ਬੀਬੀਆਂ, ਖਾਸ ਤੌਰ ਤੇ ਬੀਬੀਆਂ, ਮੈਂ ਤਾਂ ਉੱਥੇ
ਕਿਸੇ ਦੇ ਜਵਾਕ ਨਹੀਂ ਹੁੰਦਾ, ਤੁਸੀਂ ਕਹੋ ਕਿ ਆ ਲੈ ਆਸ਼ੀਰਵਾਦ, ਤੇਰੇ ਨਿਆਣਾ ਹੋ ਜਾਊਗਾ।
ਨਹੀਂ, ਨਹੀਂ, ਮੈਨੂੰ ਪਹਿਲਾ ਹੀ ਕੰਮ ਐਸਾ ਪਿਆ, ਕਹਿੰਦੇ ਸਾਡੀ ਮੱਝ ਨਹੀਂ ਮਿਲਦੀ। ਤੇ ਮੈਂ ਕਿਹਾ ਭੈਂਸਿਆ ਗੂਗਲ ਦਿਖਾਓ, ਮੇਰੇ ਕੋਲ ਕੀ ਲੈਣ ਆਈਆਂ। ਗਾਲ ਵੀ ਮੇਰੇ ਤੋਂ ਨਿਕਲ ਮੈਂ ਕਿਹਾ ਇੱਕ ਵੀਡੀਓ 'ਚ ਗਾਲ ਵੀ ਨਿਕਲ ਗਈ ਸੀ।
ਬੁੜੀਆਂ ਆਈਆਂ।
ਉਹਨਾਂ ਨੂੰ ਪਤਾ ਇਸ ਮਾਮਲੇ 'ਚ ਸਖਤ ਹੈ। ਮੈਂ ਕੋਈ ਮਿਰੇਕਲ ਨਹੀਂ ਉੱਥੇ ਕਰਦਾ, ਕਿਉਂਕਿ ਮਾਈਕ 'ਚ ਜੋ ਮੈਂ ਕਹਿ ਦਿੰਦਾ ਮੇਰੇ 'ਚ ਕੱਖ ਨਹੀਂ। ਉਹ ਲੋਕ ਇਨੋਸੈਂਟ ਹੈ, ਉਹ ਕਹਿੰਦੇ ਦੇਖੋ ਇੰਨੀ ਸ਼ਕਤੀ, ਕਹਿੰਦਾ ਮੇਰੇ 'ਚ ਕੱਖ ਨਹੀਂ, ਇੰਨੀ ਨਿਮਰਤਾ, ਪੈ ਜਾਓ ਪੈਰੀਂ। ਤੇ ਖਾਸ ਤੌਰ ਤੇ ਬੀਬੀਆਂ ਭੈਣਾਂ ਬੁੜੀਆਂ ਜਿਹੜੀਆਂ ਆਉਂਦੀਆਂ,
ਤੁਸੀਂ ਇਹ ਐਡਮਿਟ ਕਰਦੇ ਹੋ ਕਿ ਲੋਕ ਭੋਲੇ ਆ ਸਾਡੇ?
ਸਾਡੇ ਲੋਕ ਬਹੁਤ ਭੋਲੇ ਆ ਔਰ ਉਹਨਾਂ
ਨਹੀਂ ਹੁੰਦੇ। ਮੈਂ ਬੜਾ ਸਪਸ਼ਟ ਅੱਜ ਪੁੱਛ ਰਿਹਾ ਤੁਹਾਨੂੰ।
ਭੋਲੇਪਨ ਦਾ ਜਿਹਨੇ ਵੀ ਫਾਇਦਾ ਲਿਆ ਉਹ ਰਗੜਿਆ ਗਿਆ। ਇਸ ਬਾਜ਼ਾਰ 'ਚ ਮਾਫੀ ਨਹੀਂ, ਇਸ ਬਾਜ਼ਾਰ 'ਚ ਮਾਫੀ ਨਹੀਂ। ਮੈਂ ਐਸੇ ਫਕੀਰ ਵੇਖੇ ਆ, ਸਾਈਂ ਜੀ ਕੋਲ ਇੱਕ ਫਕੀਰ ਆਇਆ, ਉਹ ਕਹਿੰਦਾ ਨਾ ਆਇਆ ਨਹੀਂ। ਉਹ ਮੇਰੇ ਉਸਤਾਦ ਜੀ ਨੂੰ, ਤੇ ਮੈਂ ਨਾਲ ਹੀ ਹੁੰਦਾ ਸੀ, ਸਾਨੂੰ ਉਹਨਾਂ ਨੇ ਕਿਹਾ ਜਾ ਕੇ ਸੁਨੇਹਾ ਦੇ ਦਿਓ, ਮੈਂ ਤੁਹਾਡੇ ਸਾਈਂ ਨੂੰ ਮਿਲਣਾ ਚਾਹੁੰਦਾ। ਉਹਨਾਂ ਨੇ ਕਿਹਾ ਜੇ ਚਨਾਹ ਤਰਨਾ ਆਉਂਦਾ ਤਾਂ ਆ ਜਾਵੇ। ਰਮਜ਼ ਹੁੰਦੀ ਫਕੀਰਾਂ ਦੀ।
ਬਾਬਾ ਲਾਡੀ ਸ਼ਾਹ ਨੂੰ ਜਾਂ
ਬਾਬਾ ਲਾਡੀ ਸ਼ਾਹ ਨੇ ਕਿਹਾ ਉਸ ਫਕੀਰ ਨੂੰ, ਉਸ ਫਕੀਰ ਨੂੰ ਅਸੀਂ ਸੁਨੇਹਾ ਲੈ ਕੇ ਗਏ। ਉਹਨੇ ਕਿਹਾ ਜੇ ਚਨਾਹ ਤਰਨਾ ਆਉਂਦਾ ਤਾਂ ਆ ਜਾ, ਉਹਨੂੰ ਕਿਹਾ। ਤੇ ਉਹ ਕਹਿੰਦਾ ਤਰ ਕੇ ਹੀ ਬੈਠੇ ਆਂ।
ਇਹ ਸਿੰਬੋਲਿਕ ਗੱਲ ਸੀ।
ਹਾਂ, ਤਰ ਕੇ ਹੀ ਬੈਠੇ ਆਂ। ਤੇ ਫਿਰ ਉਹ ਐਸਾ ਫਕੀਰ ਸੀ ਜਿਹਨੂੰ ਪੁੱਛ ਕੇ ਲੋਕੀ ਸਵੇਰੇ ਦੁੱਧ ਚੋਣਾ ਬੁੜ੍ਹੀਆਂ ਨੇ, ਮਾਈਆਂ ਭੈਣਾਂ ਨੇ, ਦੁੱਧ ਵੀ ਉਹਨਾਂ ਤੋਂ, ਪਹਿਲਾ ਦੁੱਧ ਉਹਨਾਂ ਨੂੰ ਲੈ ਕੇ ਆਉਣਾ, ਸੇਵਾ ਕਰਨੀ। ਫਿਰ ਉਹ ਐਸਾ ਕੁਕਰਮ ਕਰਦੇ ਫੜੇ ਗਏ। ਸਾਈਂ ਜੀ ਕੋਲ ਚਲੇ ਗਿਆ ਉਹ। ਸਾਈਂ ਜੀ ਨੇ ਫਿਰ ਉਹਨਾਂ ਨੂੰ ਇੱਕ ਸੁਰਖੀ ਤੇ ਇੱਕ ਕੋਈ ਸੁਰਖੀ ਨੂੰ ਲਿਪਸਟਿਕ ਕਹਿੰਦੇ ਆ, ਲਿਪਸਟਿਕ ਤੇ ਕੁਛ ਇਦਾਂ ਦੀਆਂ ਚੀਜ਼ਾਂ ਦਿੱਤੀਆਂ ਜਿਹੜੀ ਲੇਡੀਜ਼ ਇਸਤੇਮਾਲ, ਫੇਰ ਵੀ ਨਹੀਂ ਉਹ ਬੰਦਾ ਸਮਝਿਆ। ਤੇ ਫਿਰ ਇੱਥੇ ਆਇਆ, ਤੜਕੇ ਜਿਹਾ ਫੜ ਲਿਆ ਉਹਨੂੰ ਕੁਛ ਕਰਦਿਆਂ, ਫਿਰ ਉਹਨੂੰ ਖੋਤੇ ਤੇ ਚੜ੍ਹਾ ਕੇ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ, ਉਹਨੇ ਕਿਹਾ ਸ਼ਹਿਰ ਛੱਡ ਜਾ ਇਹ।
ਫਿਰ ਕਾਹਦਾ ਫਕੀਰ ਸੀ?
ਇਹ ਖੁਰਲੇ ਕਿੰਗਰਿਆਂ ਦੀ, ਮੈਂ ਤਦੇ ਤੇ ਕਹਿਣਾ।
ਫਿਰ ਇਹੋ ਜਿਹੇ ਬੰਦੇ ਤਾਂ ਮਤਲਬ ਕਿ ਆਲੇ ਦੁਆਲੇ ਜਿਹੜੇ ਆਪਦੇ ਆਪ ਨੂੰ ਫਕੀਰ ਦੱਸ ਰਹੇ ਉਹ ਮੌਜੂਦ ਨੇ।
ਨਹੀਂ, ਫਿਰ ਤਦੇ ਤਾਂ ਮੈਂ ਕਹਿ ਰਿਹਾ ਕਿ ਫਕੀਰ ਹੋਣਾ ਸੌਖਾ ਆ। ਮੈਂ ਸਪਸ਼ਟ ਰਿਹਾ ਇਸ ਮਾਮਲੇ 'ਚ। ਜਦੋਂ ਟੋਲਿਆਂ ਦੇ ਟੋਲੇ ਆਉਂਦੇ ਸੀ, ਸਾਈਂ ਜੀ, ਸਾਡੀ ਬਾਂਹ ਨਾ ਛੱਡਿਓ ਜੀ, ਸਾਈਂ ਜੀ, ਫੜ ਕੇ ਸਾਈਂ ਦੀ, ਮੈਂ ਕਿਹਾ ਵੀ ਉਹ ਆਸਾਰਾਮ ਨੂੰ ਅੰਦਰ ਕਰਾਇਆ ਹੋਇਆ। ਤੁਸੀਂ ਆਪ ਕਰਪਟ ਬਣਾਉਂਦੀਆਂ, ਫੇਰ ਨਹੀਂ ਮੇਰੇ ਨਜ਼ਦੀਕ ਨਹੀਂ ਆਏ। ਉੱਥੇ ਉਹਨਾਂ ਨੇ ਕਿਹਾ ਸੀ, ਇੱਥੇ ਧੀਆਂ ਬਣ ਕੇ ਆਓ, ਇੱਥੇ ਨੂੰਹਾਂ ਬਣ ਕੇ ਨਾ ਆਓ। ਇਹ ਵੱਡੇ ਕਿਸੇ ਫਕੀਰ ਨੇ ਕਿਹਾ ਸੀ। ਬੇਟੀ ਧੀਆਂ ਜਦੋਂ ਬਣ ਕੇ ਆਓਗੀਆਂ, ਧੀਆਂ ਵਾਂਗ ਤੁਹਾਨੂੰ ਵੇਖਿਆ ਜਾਏਗਾ। ਉੱਥੇ ਫਿਰ ਇਸ ਪੱਖੋਂ ਬੜਾ, ਇਸ ਬਾਜ਼ਾਰ 'ਚ ਮਾਫੀ ਨਹੀਂ ਮੱਕੜ ਸਾਹਿਬ। ਜਿਹੜਾ ਵੀ ਬੰਦਾ ਇਸ ਮਾਮਲੇ 'ਚ ਫੇਲ ਹੋ ਗਿਆ ਖਾਸ ਤੌਰ ਤੇ, ਉਹ ਰਗੜਿਆ ਗਿਆ।
ਪਰ ਭਾਜੀ, ਹੱਟੀਆਂ ਤਾਂ ਚੱਲੀ ਜਾਂਦੀਆਂ ਨਾ, ਤੁਸੀਂ ਕਹਿ ਰਹੇ ਹੋ ਮਾਫੀ ਨਹੀਂ।
ਹੱਟੀਆਂ ਤੇ ਇੱਕ
ਬੰਦੇ ਸਾਲਾਂ ਦਰ ਸਾਲ ਆਪਦਾ ਕੰਮ, ਲੋਕ ਪੈਰਾਂ 'ਚ ਪਈ ਜਾਂਦੇ ਆ, ਕੋਈ ਜੀਭ ਕੱਢ ਕੇ ਬੈਠਾ ਹੈ, ਕੋਈ ਅੱਗ ਕੱਢ ਦਿੰਦਾ ਹੈ, ਕੋਈ ਫੱਕਾ ਉਹਦਾ ਸੁਆਹ ਦਾ ਮਾਰ ਕੇ ਕਹਿੰਦਾ ਕਿ ਤੇਰਾ ਆਹ ਤਰ ਜੂ।
ਹਾਂ, ਸਹੀ ਗੱਲ।
ਲੋਕ ਹਜ਼ਾਰਾਂ ਦੀ ਗਿਣਤੀ 'ਚ ਅੱਜ ਭੋਲੇ ਲੋਕ ਉਹ ਕਰੀ, ਹੁਣ ਅਸਲੀ ਤੇ ਨਕਲੀ ਦਾ ਫਰਕ ਵੀ ਤਾਂ ਦੱਸਣਾ ਪਊ ਨਾ।
ਨਹੀਂ, ਇਹ ਉਹਨਾਂ ਨੇ ਨਹੀਂ ਦੱਸਣਾ। ਲੋਕਾਂ ਨੂੰ ਆਪ ਅਵੇਅਰ ਹੋਣ ਦੀ ਲੋੜ ਹੈ, ਲੋਕਾਂ ਨੂੰ ਆਪ ਹੁਸ਼ਿਆਰ ਹੋਣ ਦੀ ਲੋੜ ਹੈ, ਲੋਕਾਂ ਨੂੰ ਆਪ ਸਮਝ ਚਾਹੀਦੀ ਹੈ ਕਿ ਤੁਸੀਂ ਜੇ ਇਹਨਾਂ ਨੂੰ ਧਾਰਮਿਕ ਦੁਕਾਨਾਂ ਕਹਿ ਲਓ, ਹੋਲੀ ਸ਼ਾਪਸ ਕਹਿ ਲਓ, ਉਹ ਇੱਕ ਧਰਮ 'ਚ ਉਹ ਡੇਰਿਆਂ। ਅੱਛਾ, ਇੱਕ ਹੋਰ ਕਲੀਅਰ ਕਰੋ, ਇਕੱਲੇ ਡੇਰੇ ਹੀ ਨਹੀਂ। ਇੱਕ ਮੈਂ ਲਾਹੌਰ ਗਿਆ ਸੀ, ਦਾਤਾ ਗੰਜ ਬਖਸ਼ ਸਰਕਾਰ, ਜਿਹੜੇ ਸਭ ਤੋਂ ਸੀਨੀਅਰ ਸੂਫੀ ਹੈ, ਅਲੀ ਹਜਵੇਰੀ ਵੀ ਉਹਨਾਂ ਦਾ ਨਾਮ ਹੈ। ਉਹ ਅਜਮੇਰ ਸ਼ਰੀਫ ਵਾਲਿਆਂ ਨਾਲੋਂ ਵੀ ਵੱਡੇ ਨੇ, ਉਹ ਸੀਨੀਅਰ ਨੇ।
ਮੋਇਨੁੱਦੀਨ ਚਿਸ਼ਤੀ ਸਾਹਿਬ ਤੋਂ।
ਉਹਨਾਂ ਤੋਂ ਸੀਨੀਅਰ ਹੈ ਉਹ। ਜੀ। ਜਦੋਂ ਅਜਮੇਰ ਸ਼ਰੀਫ ਵਾਲੇ ਹਜ਼ਰਤ ਮੋਇਨੁੱਦੀਨ ਚਿਸ਼ਤੀ ਇੰਡੀਆ ਆਏ ਆ ਅਰਬ ਤੋਂ, ਜੀ। ਉਹਨਾਂ ਨੂੰ ਕਿਹਾ, ਇੱਕ ਸ਼ੇਰ ਬੈਠਾ ਉੱਥੇ, ਉੱਥੇ ਜਾ ਕੇ ਮੱਥਾ ਟੇਕ ਕੇ ਫੇਰ ਜਾਈਂ, ਫੇਰ ਤੈਨੂੰ ਸੁਲਤਾਨੁਲ ਹਿੰਦ ਕਿਹਾ ਕਰਨਗੇ। ਉਹ ਸਭ ਤੋਂ ਪਹਿਲਾਂ ਉੱਥੇ ਚਿੱਲਾ ਕੀਤਾ ਉਹਨਾਂ ਨੇ 40 ਸਾਲ। ਉੱਥੇ ਮੈਂ ਗਿਆ ਜ਼ਿਆਰਤ ਕਰਨ, ਇੱਕ ਫਕੀਰ ਫਟੇ ਹਾਲ ਜਿਹਾ ਬੈਠਾ ਸੀ ਕੰਧ ਨਾਲ, ਤੇ ਮੈਂ ਕਿਹਾ ਮਿਲਣਾ ਚਾਹੀਦਾ। ਮੈਨੂੰ ਸੋਹਣਾ ਲੱਗਾ ਉਹਦਾ ਗੈਟਅਪ, ਬਹੁਤ ਖੂਬਸੂਰਤ ਆਦਮੀ ਸੀ। ਖੂਬਸੂਰਤੀ ਦੀ ਪਰਿਭਾਸ਼ਾ ਜ਼ਰਾ ਸਾਡੇ ਦੁਨੀਆ 'ਚ ਹੋਰ ਤਰ੍ਹਾਂ ਦੀ ਹੁੰਦੀ, ਦੁਨੀਆ ਹੋਰ ਤਰ੍ਹਾਂ ਵੇਂਹਦੀ ਹੈ। ਤੇ ਮੈਨੂੰ ਬੇਤਰਤੀਬ ਦਾੜ੍ਹੀ, ਬੇਤਰਤੀਬ ਕੇਸ, ਬੇਤਰਤੀਬ ਜਿਹਾ ਇੱਕ ਆਪਣਾ ਲੱਗਾ ਸੀ ਕੰਧ ਨਾਲ, ਮੈਨੂੰ ਐਡਾ ਸੋਹਣਾ ਲੱਗਾ ਬੰਦਾ ਉਹ। ਉਹ ਗਲੈਮਰ ਸਾਨੂੰ ਕਹਿੰਦੇ ਹੁਸਨ ਦੀ ਪਰਿਭਾਸ਼ਾ ਕਿ ਅੱਜ ਕਹਿੰਦੇ ਜੋ ਜਿਸ ਕੋ ਪਸੰਦ ਆ ਗਿਆ, ਹੈ ਨਾ? ਉਹ ਮੈਂ ਉਹਨਾਂ ਨੂੰ ਸਲਾਮ ਬੁਲਾਈ। ਕਹਿੰਦਾ, "ਉੱਧਰੋਂ ਆਇਆ?" ਮੈਂ ਕਿਹਾ, "ਹਾਂਜੀ।" ਕਹਿੰਦਾ, "ਇੱਕ ਸੁਨੇਹਾ ਦੇ ਦਈਂ, ਜਿੱਥੇ ਆ ਗੱਲਾ ਉੱਥੇ ਨਹੀਂ ਅੱਲਾ, ਜਿੱਥੇ ਆ ਰੌਲਾ ਉੱਥੇ ਨਹੀਂ ਜੋ ਮੌਲਾ।" ਇਹ ਇਕੱਲੇ ਡੇਰਿਆਂ ਤੇ ਨਹੀਂ, ਧਾਰਮਿਕ ਦੁਕਾਨਾਂ, ਹਰ ਧਰਮ 'ਚ, ਹਰ ਜਗ੍ਹਾ ਜਿੱਥੇ ਗੋਲਕ ਆ ਗਿਆ, ਉੱਥੇ ਸਮਝੋ ਉਹ ਪ੍ਰਾਪਰਟੀ ਬਣ ਜਾਂਦੀ ਹੈ ਨਾ। ਜਿੰਨੀ ਦੇਰ ਇਹ ਪ੍ਰਾਪਰਟੀ ਨਹੀਂ ਬਣਦੀ ਡੇਰੇ, ਓਨੀ ਦੇਰ ਨਾ ਕੋਈ Controversy ਹੈ।
ਤੁਹਾਨੂੰ ਲਾਲਚ ਕਿੰਨੀ ਗੋਲਕ ਆ ਰਹੀ ਹੈ?
ਜਦੋਂ ਕੰਮ ਚੱਲ ਜਾਂਦਾ। ਬਹੁਤ।
ਨਕੋਦਰ ਕਿੰਨਾ ਸਿਸਟਮ ਚੱਲ ਰਿਹਾ।
ਬੇਸ਼ੁਮਾਰ ਹੁਣ ਤਾਂ, ਪਰ ਪਹਿਲਾਂ ਉੱਥੇ ਕੁਝ ਨਹੀਂ ਸੀ ਹੁੰਦਾ। ਜਦੋਂ ਮੈਂ ਗਿਆ, ਉੱਥੇ ਕੱਖ ਨਹੀਂ ਸੀ ਹੁੰਦਾ, ਕੋਈ ਉਜਾੜਾਂ ਸੀ, ਜੰਗਲ ਬਿਆਬਾਨ ਕਹਿ ਲਓ। ਉੱਥੋਂ ਜ਼ੀਰੋ ਤੋਂ ਸ਼ੁਰੂ ਕੀਤਾ ਸੀ ਤੇ ਜੇਬ ਚੋਂ ਹੀ ਪੈਸੇ ਲਾਏ ਸੀ। ਮੈਂ ਕਿਹਾ ਨਹੀਂ, ਕਹਿਣਾ ਨਹੀਂ ਚਾਹੀਦਾ ਸੀ ਮੈਨੂੰ, ਅੱਜ ਮੈਂ ਤੁਹਾਡੇ ਸਾਹਮਣੇ ਕਹਿ ਦਿੰਦਾ। ਅਸੀਂ ਉਹ ਲੋਕ ਆ ਜਿਹੜੇ ਆਪਣੇ ਕੁੱਲੀ ਨੂੰ ਅੱਗ ਲਾ ਕੇ ਤਮਾਸ਼ਾ ਵੇਖਣ ਵਾਲੇ ਆ। ਅੱਜ ਉਹ ਬਣ ਗਿਆ, ਅੱਜ ਸਾਰਿਆਂ ਦੀ ਨਜ਼ਰ 'ਚ ਹੈ, ਪਰ ਸਾਰਿਆਂ ਨੂੰ ਮੁਬਾਰਕ ਹੋਵੇ। ਮੈਂ ਕਿਤੇ ਨਹੀਂ ਟਕਰਾਉਣਾ। ਮੈਨੂੰ ਨਹੀਂ ਇਹ ਦਾਅਵੇ ਕਰਨ ਦੀ ਲੋੜ ਕਿ ਮੈਂ ਬਹੁਤ ਅੱਛਾ ਇਨਸਾਨ ਹਾਂ। ਮੈਨੂੰ ਜ਼ਰੂਰ ਉੱਥੇ ਬਿਠਾਓ, ਮੈਨੂੰ ਆਉਣ ਤੋਂ ਰੋਕੋ ਨਾ, ਮੈਨੂੰ ਰੋਕਦਾ ਵੀ ਨਹੀਂ ਕੋਈ।